ਵੇਖੋ, ਜੋ ਪਾਰਟੀ ਪ੍ਰੋਗਰਾਮ ਹੈ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਵੱਲੋਂ ਤੇ ਭੂੰਦੜ ਸਾਹਿਬ ਵੱਲੋਂ, ਜੋ ਕਾਰਜਕਾਰੀ ਪ੍ਰਧਾਨ ਨੇ, ਕਿ ਅਕਾਲੀ ਦਲ ਦੀ ਭਰਤੀ ਜਿਹੜੀ ਕਰਨੀ ਹੈ ਤੇ ਮੈਂਬਰਸ਼ਿਪ ਵੱਧ ਤੋਂ ਵੱਧ ਬਣਾਓ ਤੇ ਅਸਲ ਭਰਤੀ ਕਰਨੀ ਆ, ਜਿੰਨਾ ਆਧਾਰ ਕਾਰਡ ਦਾ ਨੰਬਰ ਵੀ ਲੱਗੇ ਤੇ ਵੋਟਰ ਵੀ ਨਾਲ ਨੰਬਰ ਹੋਏ ਤੇ ਮਤਲਬ ਜੋ ਕੁਝ ਵੀ ਹੈਗਾ, ਮਤਲਬ ਇਹ ਮੋਬਾਈਲ ਨੰਬਰ ਵੀ ਨਾਲ ਲੱਗੇ। ਤੇ ਅੱਜ ਬੜੀ ਵੱਡੀ ਮੀਟਿੰਗ ਹੋਈ ਹੈ, ਤੁਸੀਂ ਵੇਖਿਆ ਕਿ ਇੱਕੋ ਹੀ ਟੈਲੀਫੋਨ ਦੇ ਉੱਤੇ ਮੋਬਾਈਲ ਤੇ ਕਾਲ ਕੀਤੀ ਆ ਤੇ ਸਾਰਾ ਇਹ ਪੈਲਸ ਜਿਹੜਾ ਭਰਿਆ। ਤੇ ਮੈਂ ਮਹਿਸੂਸ ਕਰਨਾ ਕਿ ਸਾਨੂੰ ਜਿਹੜੀਆਂ ਕਾਪੀਆਂ ਨੇ ਭਰਤੀ ਵਾਲੀਆਂ ਹੋਰ ਮੰਗਾਉਣੀਆਂ ਪੈਣਗੀਆਂ ਤੇ ਬੜਾ ਉਤਸ਼ਾਹ ਆਇਆ ਲੋਕਾਂ 'ਚ।
ਸਰ, ਇਹਦੀ ਚੋਣ ਕਿੱਦਾਂ ਹੋਏਗੀ? ਕਿੱਦਾਂ ਪਿੰਡਾਂ ਸਤਰਾਂ ਦੇ ਉੱਪਰ ਜਾਂ ਬੂਥ ਸਤਰ ਦੇ ਉੱਪਰ ਕਿੱਦਾਂ ਇਹਦੀ ਚੋਣ ਜਿਹੜੀ ਹੈ ਕੀਤੀ ਜਾ ਰਹੀ ਹੈ?
ਇਹ ਵੇਖੋ, ਜਿਹੜੇ ਵਰਕਰ ਸਾਡੇ ਪਿੰਡ ਲੈਵਲ ਤੇ, ਮੁਹੱਲੇ ਲੈਵਲ ਤੇ ਕਾਪੀਆਂ ਖੜ ਰਹੇ ਨੇ ਤੇ ਇੱਕ ਕਾਪੀ ਦੇ ਵਿੱਚ ਜਿਹੜੀ ਆ ਇਹ ਸੌ ਪਰਚੀ ਹੈ ਤੇ ਇੱਕ ਡੈਲੀਗੇਟ ਬਣਨਾ। ਫਿਰ ਇਹ ਇਦਾਂ ਹੀ ਫਿਰ ਜ਼ਿਲ੍ਹੇ ਲੈਵਲ ਤੇ ਡੈਲੀਗੇਟ ਬਣਨੇ ਨੇ। ਉਹ ਜ਼ਿਲ੍ਹੇ ਲੈ- ਜਿਹੜੇ ਡੈਲੀ- ਡੈਲੀਗੇਟ ਬਣਨਗੇ, ਉਹਦੇ ਚੋਂ ਫਿਰ ਪੰਜਾਬ ਲੈਵਲ ਤੇ ਜਿਹੜੀ ਹੈ ਉਹ ਚੋਣ ਹੋਏਗੀ ਤੇ ਪ੍ਰਧਾਨ ਬਣਨਗੇ। ਤੇ
ਪ੍ਰਧਾਨਗੀ ਦੀ ਚੋਣ ਚਲੋ ਸ਼ੁਰੂ ਵੀ ਹੋ ਗਈ ਆ, ਪਰ ਬਹੁਤ ਸਾਰੇ ਲੋਕ ਆ ਜਿਨ੍ਹਾਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਉੱਪਰ ਮਾੜਾ ਸਮਾਂ ਵੀ ਹੈ, ਪਰ ਆਪਣੀ ਝੋਲੀ ਦੇ ਵਿੱਚ ਸਾਰਾ ਕੁਝ ਲੈਣ ਦੇ ਬਾਵਜੂਦ ਵੀ ਵਿਰੋਧੀ ਜਿੱਦਾਂ ਸ਼ਬਦੀ ਹਮਲਾ ਕਰਦੇ ਪਏ, ਉਹਨਾਂ ਨੂੰ ਕਿੱਦਾਂ ਦੇਖਦੇ ਹੋ?
ਵਿਰੋਧੀ ਵੇਖੋ, ਇਹ ਇੱਕ ਮਤਲਬ ਜਿਹੜਾ ਵਿਰੋਧ ਕਿਸੇ ਨੇ ਕਰਨਾ ਹੈ ਕਿਸੇ ਬੰਦੇ ਦਾ, ਵਿਅਕਤੀਗਤ ਲੀਡਰ ਦਾ, ਵੀ ਲੋਕਾਂ ਨੂੰ ਪਤਾ ਕਿ ਜੇ ਸ਼੍ਰੋਮਣੀ ਅਕਾਲੀ ਦਲ ਚ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਪ੍ਰਧਾਨ ਬਣਦੇ ਨੇ ਤੇ ਅਕਾਲੀ ਦਲ ਤਕੜਾ ਹੁੰਦਾ ਤਾਂ ਸਰਕਾਰ ਬਣਨ ਦਾ ਵੀ ਮੁੱਢ ਬਣਦਾ। ਤੇ ਉਹ ਵਿਰੋਧੀ ਫਿਰ ਉਸੇ ਬੰਦੇ ਨੂੰ ਹੀ ਤੇ ਉਸ ਪਾਰਟੀ ਨੂੰ ਬਹੁਤਾ ਬਦਨਾਮ ਕਰਦੇ ਨੇ। ਤੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੇ ਪ੍ਰਧਾਨ ਬਣਨਾ ਹੈ, ਇਹ 'ਚ ਕੋਈ ਦੋ ਰਾਇਵਾਂ ਨਹੀਂ। ਭੂੰਦੜ ਸਾਹਿਬ ਵੀ ਚਾਹੁੰਦੇ ਨੇ, ਭਰਤੀ ਵਾਲੇ ਡੈਲੀਗੇਟ ਵੀ ਚਾਹੁੰਦੇ ਨੇ ਤੇ ਵਰਕਰ ਵੀ ਚਾਹੁੰਦੇ ਨੇ। ਤੇ ਇਸ ਕਰਕੇ ਪ੍ਰਧਾਨ ਤੇ ਸਾਡੇ ਕਲੀਅਰ ਹੀ ਨੇ ਕਿ ਉਹੀ ਬਣਨਗੇ, ਕਿਉਂਕਿ ਪੰਜ ਸਾਲ ਹੋ ਗਏ ਨੇ, ਪੰਜਾਂ ਸਾਲਾਂ ਬਾਅਦ ਨਵੀਂ ਚੋਣ ਆਉਂਦੀ ਆ। ਇਹ ਨਵੀਂ ਚੋਣ ਦੀ ਪ੍ਰਕਿਰਿਆ ਜਿਹੜੀ ਆ ਉਹ ਸਿਸਟਮ ਦੇ ਮੁਤਾਬਕ ਬਣਾਇਆ ਜਾਏਗਾ ਉਹਨੂੰ।
ਸਰ, ਅ, ਵਿਰੋਧੀ ਉਹ ਵੀ ਨਹੀਂ ਕਹਿ ਸਕਦਾ, ਜਿਹੜੇ ਲੋਕ ਆਨੰਦ ਮਾਣ ਗਏ, ਵਜ਼ੀਰੀਆਂ ਹੰਢਾ ਗਏ, ਉਹੀ ਅੱਜ ਸਵਾਲ ਚੁੱਕਦੇ ਪਏ।
ਚਲੋ, ਉਹ ਤਾਂ ਉਹਨਾਂ ਦੀ ਮਰਜ਼ੀ ਆ ਫਿਰ, ਇਹ ਤੇ ਇਹ ਤੇ ਹੁਣ ਲੋਕ ਹੀ ਦੱਸਣਗੇ।
ਜਦੋਂ ਉਹਨਾਂ ਨੇ ਮੰਗ ਰੱਖੀ ਕਿ ਅ, ਚਾਹੀਦਾ ਹੈ ਤੇ ਉਹਨਾਂ ਨੇ ਅਸਤੀਫਾ ਵੀ ਦੇ ਦਿੱਤਾ, ਪਰ ਹੁਣ ਕਿਸ ਚੀਜ਼ ਦੀ ਲੜਾਈ ਹੈ?
ਹੁਣ ਇਹ ਆਂਹਦੇ ਨੇ ਵੀ ਸਾਨੂੰ ਮਨਾ ਲਓ, ਗੱਲ ਵਿੱਚ ਆ ਆ ਤੇ ਪ੍ਰਧਾਨ ਹੁਣੀ ਆਂਹਦੇ ਬਣਾਉਣਾ ਬਣਾਉਣਾ ਕਿਸੇ ਨੂੰ ਨਹੀਂ, ਤੁਸੀਂ ਆਪਣਾ ਕੰਮ ਕਰੋ ਤੇ ਭਰਤੀ ਕਰ ਲਓ, ਜਿਹੜਾ ਭਰਤੀ ਦੇ ਵਿੱਚ ਆਪਦਾ ਅੱਗੇ ਆ ਜੇ।
ਤਾਂ ਸ- ਸਾਰੇ ਇ- ਇਸ ਸਿਸਟਮ ਨੂੰ ਕਿੱਦਾਂ ਦੇਖਦੇ ਹੋ ਜੋ ਚੱਲਿਆ ਹੈ?
ਨਹੀਂ, ਕੋਈ ਚੱਲਿਆ ਹੀ ਨਹੀਂ ਗਾ। ਮਾੜੀ ਮੋਟੀ ਤੇ ਵਿਰੋਧਤਾ ਹਰ ਬੰਦੇ ਦੀ ਹੁੰਦੀ ਆ ਨਾ, ਜਿਹਨੇ ਕੰਮ ਕਰਨਾ ਉਹਦੀ ਵਿਰੋਧਤਾ ਹੀ ਆ। ਹੁਣ ਛੋਟੇ ਲੈਵਲ ਤੇ ਵੇਖ ਲਓ, ਠਾਂ ਤੀਆਂ ਵੇਖ ਲਓ, ਜਿਹੜੇ ਬੰਦੇ ਸਾਡੇ ਵਰਕਰ ਪਿੰਡਾਂ 'ਚ ਉਹਨਾਂ ਦੀ ਵਿਰੋਧਤਾ ਆ। ਇੱਦਾਂ ਪੰਜਾਬ ਲੈਵਲ ਤੇ ਜਿਹੜਾ ਬੰਦਾ ਕੰਮ ਕਰਦਾ ਉਹਦੇ ਲੋਕਾਂ ਵਿਰੁੱਧ ਬੋਲਣਾ।
ਜਿਹੜੇ ਵਰਕਰ ਨਾਰਾਜ਼ ਹੋਏ, ਉਹਨਾਂ ਨੂੰ ਮਨਾਇਆ ਜਾਏਗਾ?
ਉਹ ਪ੍ਰਧਾਨ ਸਾਹਿਬ ਤੇ ਹੀ ਆ, ਜੇ ਉਹ ਆਪਣੀ ਗਲਤੀ ਮੰਨ ਕੇ ਜਾਂ ਸਾਰੀ ਗੱਲ ਨੂੰ ਠੀਕ ਕਰਕੇ ਵਿਸ਼ਵਾਸ ਦਿਵਾਉਂਦੇ ਨੇ ਤਾਂ ਮਨਾ ਲੈਣਗੇ। ਰਾਜੀਨਾਮੇ 'ਚ ਤਾਂ ਫਾਇਦਾ ਹੀ ਆ। ਪਰ ਕਈਆਂ ਸਹੁੰ ਹੀ ਖਾਧੀ ਆ ਵੀ ਬੋਲਣਾ ਹੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਉਲਟ ਆ, ਤੇ ਬੋਲ ਬਾਲ ਲਿਆ। ਹੁਣ ਕਿੰਨਾ ਕੁ ਇੱਕ ਵੇਖੋ, ਇੱਕ ਬੜਾ ਵਧੀਆ ਕੋਈ ਸਿੰਗਰ ਹੋਏ ਨਾ ਤੇ ਬੜੀ ਵਧੀਆ ਆਵਾਜ਼, ਉਹਦਾ ਵੀ ਗਾਣਾ ਰੋਜ਼-ਰੋਜ਼ ਲੋਕੀ ਨਹੀਂ ਸੁਣਦੇ। ਇਹਨਾਂ ਦੀ ਹੁਣ ਰੋਜ਼-ਰੋਜ਼ ਕਿਹਨੇ ਗੱਲ ਸੁਣਨੀ ਆ? ਜੋ ਉਹਨਾਂ ਬੋਲਣਾ ਬੋਲਣਾ, ਜੇ ਹੋਰ ਬੋਲਣਾ ਹੋਰ ਬੋਲੋ, ਬਾਕੀ ਪ੍ਰਧਾਨ ਸਾਹਿਬ ਦੀ ਮਰਜ਼ੀ ਆ।
ਸਰ, ਇਹ ਤਾਂ ਲੋਕ ਸਰ, ਇਹ ਲੋਕ ਚੁਣ ਰਹੇ ਆ, ਹੁਣ ਪ੍ਰਧਾਨ ਜਿਹੜੇ ਚੁਣਨਗੇ, ਲੋਕ ਚੁਣਦੇ ਆ ਆਪਣੀ ਮੈਂਬਰਸ਼ਿਪ ਜਰੀਏ ਜਿਹੜਾ।
ਬਿਲਕੁਲ ਲੋਕੀ ਚੁਣਨਗੇ, ਲੋਕੀ ਪਰਚੀਆਂ ਖਾਂਦੇ ਨੇ ਔਰ ਸੈਕੂਲਰ ਪਾਰਟੀ ਆ ਇਹ, ਨਿਰੀ ਕੋਈ ਸਿੱਖਾਂ ਦੀ ਭਰਤੀ ਨਹੀਂ ਜਾਂ ਕੋਈ ਇੱਕ ਇਹ ਜਿਹੜਾ ਮਰਜ਼ੀ ਜਿੰਨੇ ਵੀ ਸਾਰੇ ਬੰਦੇ ਸਾਰੇ ਦੇ ਮੈਂਬਰ ਬਣਨੇ।
ਅਕਾਲ ਤਖਤ ਦੀ ਤੁਸੀਂ ਉੱਪਰ ਗੱਲ ਕੀਤੀ ਜਥੇਦਾਰਾਂ ਦੀ ਵੀ, ਉਹਨੂੰ ਲੈ ਕੇ ਵੀ ਸਵਾਲ ਚੁੱਕੇ ਜਾ ਰਹੇ ਆ।
ਹਾਂ, ਉਹ ਲੋਕੀ ਕਰਦੇ ਰਹਿਣਾ, ਅਸੀਂ ਅਕਾਲ ਤਖਤ ਦੇ ਅਗਾੜੀ ਮਤਲਬ ਸਿਰ ਝੁਕਾਉਂਦੇ ਆ, ਜੋ ਉਹਦਾ ਹੁਕਮ ਹੈ ਉਹਦੇ ਮੁਤਾਬਿਕ ਕਰ ਰਹੇ ਆ। ਭਰਤੀ ਹੈ, ਭਰਤੀ ਕਰ ਰਹੇ ਆ, ਠੀਕ ਆ। ਕਮੇਟੀ ਬਣੀ ਹੈ, ਕਮੇਟੀ ਨਿਗਰਾਨੀ ਕਰ ਲਈ ਕਮੇਟੀ ਨੇ, ਅਸੀਂ ਕਿਹੜਾ ਕਮੇਟੀ ਭੰਗ ਕਰ ਦਿੱਤੀ ਆ। ਉਹ ਐਵੇਂ ਗੱਲਾਂ ਅਖਬਾਰਾਂ 'ਚ ਕੋਈ ਇੱਧਰੋਂ ਲਾ ਦਿੰਦਾ, ਕੋਈ ਇੱਧਰੋਂ ਲਾ ਦਿੰਦਾ, ਕੋਈ ਗੱਲ ਨਹੀਂ।